ਕਾਦੀਆਂ ਤੋਂ ਸੀਰਾ ਸਿੰਘ ਆ ਗਿਆ, ਕੌਂਦਾ ਜਥੇਬੰਦੀ ਆ, ਕ੍ਰਾਂਤੀਕਾਰ ਸੁਰਜੀਤ ਫੂਲ ਜੀ, ਉਹ ਵੀ ਸਟੇਜ ਤੇ ਆ ਜਾਣਾ।
ਚਲਾਓ ਬਾਈ, ਹੁਣ ਚਲਾਓ।
ਸਾਰਿਆਂ ਨੂੰ ਬੇਨਤੀ ਹੈ ਕਿ ਬਾਈ ਇੱਕ ਵਾਰੀ ਬਹਿ ਜਾਓ, ਮੇਰਾ ਵੀਰ ਯਾਰ, ਬਹਿ ਜਾਓ ਥੱਲੇ। ਬਾਈ ਪੱਤਰਕਾਰਾਂ ਨੂੰ ਬੇਨਤੀ ਹੈ, ਭਰਾ ਬਣ ਕੇ ਥੱਲੇ ਬਹਿ ਜਾਓ। ਉਹ ਮਗਰ ਦੀਂਹਦਾ ਨਹੀਂ ਫਿਰ।
ਉਹ ਬਹਿ ਜਾਓ ਯਾਰ।
ਆ ਮੂਹਰੇ ਖੜੇ ਆ, ਮਗਰਲੇ ਕਿਵੇਂ ਬੈਠਣਗੇ? ਬਹਿ ਜਾਓ ਬਾਈ ਯਾਰ, ਬਹਿ ਜਾਓ ਮੇਰਾ ਵੀਰ, ਥੱਲੇ ਨੂੰ ਬਹਿ ਜਾਓ ਯਾਰ, ਬੈਠ ਜਾਓ ਮੇਰਾ ਵੀਰ, ਬਹਿ ਜਾਓ ਯਾਰ, ਬਹਿ ਜਾਓ। ਹੈ ਜੀ, ਲਓ ਜੀ, ਆ ਜਾਓ। ਬੋਲੇ ਸੋ ਨਿਹਾਲ।
2 ਮਿੰਟ ਬਹਿ ਜਾਓ, ਫਿਰ ਮੈਂ ਸਾਰਿਆਂ ਨਾਲ ਗੱਲਬਾਤ ਕਰ ਲਾਂ। ਬਹਿ ਜਾਓ ਤੁਸੀਂ, ਮੇਰੇ ਚਾਚੇ ਤਾਏ, ਮੇਰੇ ਭਰਾ, ਮੇਰੇ ਵੀਰ ਖੜੇ ਨੇ। ਬਹਿ ਜਾਓ ਮੇਰਾ ਵੀਰ ਬਣ ਕੇ, ਥੋੜੇ ਟਾਈਮ ਦੀ ਗੱਲਬਾਤ ਆ। ਬਹਿ ਜਾਓ, ਮੈਂ ਬਿਮਾਰ ਆ ਥੋੜਾ ਜਿਹਾ ਯਾਰ, ਟਾਈਫਾਇਡ ਬਹੁਤ ਵਿਗੜਿਆ ਹੋਇਆ ਮੇਰਾ। ਬਹਿ ਜਾਓ ਥੋੜਾ ਚਾਚਾ, ਤੁਸੀਂ ਬਹਿ ਜਾਓ, ਚਾਚਾ ਬਣ ਕੇ ਬਹਿ ਜਾਓ, ਬਹਿ ਜਾਓ, ਚਾਚਾ ਬਣ ਕੇ ਬਹਿ ਜਾਓ, ਬਹਿ ਜਾਓ, 2 ਮਿੰਟ ਬਹਿ ਜਾਓ।
ਬਾਈ ਯਾਰ, ਬਹਿ ਜਾਓ।
ਬੁਖਾਰ ਮੈਨੂੰ ਥੋੜਾ ਜਿਹਾ ਬਹੁਤ ਚੜਿਆ ਹੋਇਆ, 2 ਮਿੰਟ ਬਹਿ ਜਾਓ, 2 ਮਿੰਟ। ਮੈਂ ਤੁਹਾਡੇ ਨਾਲ ਗੱਲ ਸਾਂਝੀ ਕਰਨੀ ਆ। ਬਹਿ ਜਾਓ, ਬਹਿ ਜਾਓ, ਬਹਿ ਜਾਓ,
ਬਾਈ ਮਾੜਾ ਇੱਧਰ ਆ ਜਾ।
ਬਹਿ ਜਾਓ।
ਮਾੜਾ ਲੱਤ ਵੜਾ ਲੈਂਦੇ, ਮਾੜੀ ਲੱਤ ਡਾ ਲੈਂਦੇ, ਮਾੜਾ ਪੈਰ ਪਿੱਛੇ ਨੂੰ ਹੋਇਆ, ਮਾੜਾ ਪਿੱਛੇ ਨੂੰ ਕਰ ਲੈ ਭਰਾ।
ਸਾਰਾ ਸਾਥ ਜਿਹਾ ਹੋ ਜਾਏਗਾ ਮਾੜਾ, ਬਹਿ ਜਾਓ, ਬਹਿ ਜਾਓ, ਬਹਿ ਜਾਓ। ਮੈਂ ਹੁਣ ਗੱਲ ਸੁਣ ਲਓ ਮਾੜੀ ਜੀ, ਜਿਹੜੀ ਮੈਂ ਗੱਲ ਬੋਲਣੀ ਆ। ਮੈਂ ਬਿਮਾਰ ਆ, ਮੈਂ ਤੁਹਾਡੇ ਵਿੱਚ ਹੀ ਰਹਿਣਾ। ਮੈਂ ਚੁੱਪ ਕਰ ਜਾਓ ਹੁਣ, ਕੋਈ ਬੰਦਾ ਬੋਲੇ ਨਾ। ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ। ਮੇਰਾ ਅਟੁੱਟ ਵਿਸ਼ਵਾਸ ਹੈ ਗੁਰੂ ਰਾਮਦਾਸ ਮਹਾਰਾਜ ਦੇ ਵਿੱਚ। ਲੱਖ ਲੱਖ ਸ਼ੁਕਰਾਨਾ ਉਸ ਅਕਾਲ ਪੁਰਖ ਵਾਹਿਗੁਰੂ ਦਾ। ਦੂਜਾ ਮੈਂ ਧੰਨਵਾਦ ਕਰਦਾ ਜਥੇਬੰਦੀਆਂ ਦਾ। ਪਹਿਲਾਂ ਮੈਂ ਲੋਕਾਂ ਦੇ ਜਿਹੜਾ ਤੁਸੀਂ ਤੁਹਾਡਾ ਮੈਨੂੰ ਪਿਆਰ ਦਿੱਤਾ, ਮੈਂ ਤੁਹਾਡੇ ਸਾਰਿਆਂ ਦੇ ਚਰਨਾਂ ਸਿਰ ਝੁਕਾਉਣਾ। ਮੈਂ ਸਾਰਿਆਂ ਦੇ ਮੈਂ ਸਿਰ ਝੁਕਾ ਕੇ ਪੰਜਾਬ ਦੇ ਲੋਕਾਂ ਦਾ ਧੰਨਵਾਦ ਕਰਦਾ, ਉਹ ਪੱਤਰਕਾਰ ਵੀਰਾਂ ਦਾ ਧੰਨਵਾਦ ਕਰਦਾ, ਉਹ ਕਿਸਾਨ ਜਥੇਬੰਦੀਆਂ ਦਾ ਧੰਨਵਾਦ ਕਰਦਾ, ਮਜ਼ਦੂਰ ਜਥੇਬੰਦੀਆਂ ਦਾ ਧੰਨਵਾਦ ਕਰਦਾ, ਸਿੱਖ ਜਥੇਬੰਦੀਆਂ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਇਸ ਲੜਾਈ ਦੇ ਵਿੱਚ ਮੇਰਾ ਸਾਥ ਦਿੱਤਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮੈਂ ਸਾਰੀ ਜ਼ਿੰਦਗੀ ਇਹ ਦੇਣਾ ਨਹੀਂ ਦੇ ਸਕਦਾ। ਬਾਕੀ ਗੱਲ ਰਹੀ ਮੇਰੀ, ਮੈਂ ਤੁਹਾਡੇ ਲਈ ਚਾਹੇ ਮੇਰੀ ਜਾਨ ਚਲੀ ਜਾਵੇ, ਮੈਂ ਪੰਜਾਬ ਲਈ, ਆਪਣੇ ਲੋਕਾਂ ਲਈ, ਆਪਣੇ ਪਿੰਡ ਲਈ ਮੈਂ ਹਮੇਸ਼ਾ ਐਵੇਂ ਹੀ ਲੜਦਾ ਰਹੂੰਗਾ। ਕਿਸੇ ਚੀਜ਼ ਦੀ ਕੋਈ ਕਿਸੇ ਚੀਜ਼ ਦੀ ਪਰਵਾਹ ਨਹੀਂ ਹੈਗੀ।
28-28 ਸਾਲ ਤੋਂ ਜੇਲ੍ਹਾਂ ਦੇ ਵਿੱਚ ਬੈਠੇ ਨੇ ਸਿੰਘ, ਆਪਾਂ ਉਹਨਾਂ ਦਾ ਦੇਣਾ ਨਹੀਂ ਦੇ ਸਕਦੇ। ਡਿਬਰੂਗੜ੍ਹ ਦੇ ਜੇਲ੍ਹਾਂ 'ਚ ਨੌਜਵਾਨ ਬੈਠੇ ਨੇਗੇ, ਬੜੀ ਤਸ਼ੱਦਦ ਉਹਨਾਂ ਤੇ ਹੋ ਰਹੀ ਆ। ਮੈਂ ਤਾਂ ਕੁਝ ਵੀ ਨਹੀਂ ਇਸ ਦੇ ਵਿੱਚ ਹੈਗਾ। ਇਸ ਕਰਕੇ ਪੰਜਾਬ ਦੇ ਲੋਕੋ ਤੇ ਮੇਰੇ ਪਿੰਡ ਦੇ ਲੋਕੋ, ਮੇਰੀਆਂ ਮਾਵਾਂ ਖੜੀਆਂ ਨੇ, ਮੇਰੀਆਂ ਭੈਣਾਂ ਖੜੀਆਂ ਨੇ, ਮੇਰੇ ਨੌਜਵਾਨ ਵੀਰ ਖੜੇ ਨੇਗੇ, ਆ ਮੇਰੇ ਪਿੰਡ ਦੇ ਮਜ਼ਦੂਰ ਖੜੇ ਨੇ, ਮੇਰੇ ਭਰਾ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਤੁਸੀਂ ਇਸ ਲੜਾਈ ਦੇ ਵਿੱਚ ਸਾਥ ਦਿੱਤਾ। ਨਹੀਂ ਤਾਂ ਜੇਲ੍ਹਾਂ ਦੇ ਵਿੱਚੋਂ ਆਉਣਾ ਬੜਾ ਮੁਸ਼ਕਲ ਹੈ। ਤੁਹਾਨੂੰ ਪਤਾ ਹੀ ਆ ਸਰਕਾਰਾਂ ਦੇ ਕਿਹੋ ਜਿਹੇ ਜਿਹੜੇ ਕੰਮ ਨੇਗੇ। ਪਰ ਜਿਹੜੀਆਂ ਜ਼ਿਆਦਾਤਰ ਜਿਹੜੀਆਂ ਗੱਲਾਂ ਬਾਤਾਂ ਨੇ, ਮੈਂ ਤੁਹਾਡੇ ਨਾਲ, ਮੈਂ ਬਿਮਾਰ ਆ, ਮੈਂ ਮੀਡੀਆ ਦੇ ਨਾਲ ਵੀ, ਮੈਂ ਆ ਸੀਬੀਏ ਵਰਗੇ ਭਰਾ ਖੜੇ ਨੇਗੇ, ਆ ਮੈਂ ਆਪਣਾ ਰਤਨ ਵਰਗੇ ਖੜੇ ਨੇਗੇ, ਆਪਣਾ ਦੂਸਰਾ ਆਪਣਾ ਭਰਾ ਲੋਕ ਇੱਥੇ ਖੜਾ ਹੋ ਭਰਾ ਮਨਜਿੰਦਰ ਇੱਥੇ ਆਰਐਮਬੀ ਵਾਲੇ, ਮੈਂ ਕਿਹੜੇ ਕਿਹੜੇ ਪੱਤਰਕਾਰਾਂ ਦਾ ਨਾਂ ਲਵਾਂ ਯਾਰ? ਤੁਸੀਂ ਤੁਹਾਡਾ ਅੱਗੇ ਮੇਰਾ ਸਿਰ ਝੁਕਦਾ ਬਾਈ ਯਾਰ ਪੱਤਰਕਾਰੋ। ਬਾਈ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਇਹਨਾਂ ਮੀਡੀਆ ਨੇ ਸਾਥ ਦਿੱਤਾ, ਤੁਸੀਂ ਲੋਕਾਂ ਨੇ ਸਾਥ ਦਿੱਤਾ। ਮੈਂ ਤੁਹਾਨੂੰ ਵਾਰ-ਵਾਰ ਇਹ ਗੱਲ ਕਹਿਣਾ, ਮੇਰੇ ਦਾਦਾ ਜੀ ਨੂੰ ਸਾਰਾ ਕੋਟਮੱਲਾ ਸਾਰੇ ਪਿੰਡ ਜਾਣਦੇ ਨੇ, ਜਥੇਬੰਦੀਆਂ ਦੇ ਆਗੂ ਜਾਣਦੇ ਨੇ। ਮੈਂ ਪਹਿਲਾਂ ਜਥੇਬੰਦੀਆਂ ਦੇ ਡਕੌਂਦਾ ਦਾ ਧੰਨਵਾਦ ਕਰਦਾ। ਇੱਧਰ ਸਾਡੇ ਕਾਕਾ ਕੋਟਲਾ ਮੇਰੇ ਬਾਪੂ ਜੀ ਖੜੇ ਨੇਗੇ, ਡੱਲੇਵਾਲ ਸਾਹਿਬ ਦਾ ਉਹਨਾਂ ਦਾ ਧੰਨਵਾਦ ਤੇ ਡਕੌਂਦਾ ਜਥੇਬੰਦੀਆਂ ਦਾ ਧੰਨਵਾਦ। ਸਰਪੰਚ ਸਾਹਿਬ ਖੜੇ ਨੇ ਇੱਥੇ ਤੇ ਫੂਲ ਸਰਜੀਤ ਫੂਲ ਜੀ ਹਜੇ ਇੱਥੇ ਪਹੁੰਚੇ ਨਹੀਂ ਹੈਗੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਲੌਂਗੋਵਾਲ ਤੋਂ ਜਸਵਿੰਦਰ ਜੀ ਸਾਡੇ ਪਹੁੰਚ ਗਏ ਹੋਏ ਤੇ ਉਹਨਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਲੱਖਾ ਦਾ ਮੇਰਾ ਵੱਡਾ ਭਾਈ, ਇਹਨਾਂ ਦਾ ਧੰਨਵਾਦ ਹੀ ਕੀ ਕਰਨਾ, ਕਿਉਂਕਿ ਇਹ ਤਾਂ ਇਕੱਠੇ ਨਿਕਲੇ ਹੋਏ ਦੋਨੇ ਘਰ ਛੱਡ ਕੇ ਹਨਾ। ਤੇ ਇਸ ਕਰਕੇ ਸੀਰਾ ਖੜਾ ਸਾਡਾ ਭਾਈ, ਤੁਹਾਨੂੰ ਪਤਾ ਹੀ ਆ 60 ਸਾਲ ਇੱਥੇ ਮੇਰੇ ਲੋਕ ਖੜੇ ਨੇਗੇ। ਕਿਸਾਨ ਜਥੇਬੰਦੀ ਦੀ ਅੱਜ ਕਾਮਯਾਬ ਆ ਪੰਜਾਬ ਦੇ ਵਿੱਚ। ਜੇਲ੍ਹਾਂ ਕਿੰਨਾ ਟਾਈਮ ਮੇਰੇ ਦਾਦਾ ਜੀ ਨੇ ਕੱਟੀਆਂ ਨੇਗੀਆਂ, ਕਿਸੇ ਤੋਂ ਈਨ ਨਹੀਂ ਮੰਨੀ। ਇਸ ਕਰਕੇ ਮੈਂ ਉਸ ਕਰਤਾਰ ਸਿੰਘ ਚੇਅਰਮੈਨ ਦਾ ਪੋਤਾ, ਅਸੀਂ ਭਾਈ ਕਾ ਪਰਿਵਾਰ ਆ, ਅਸੀਂ ਭਾਈ ਬੱਲ ਦੀ ਔਲਾਦ ਹਾਂ। ਪਤਾ ਜਿਨ੍ਹਾਂ ਨੇ ਹਰਿਮੰਦਰ ਸਾਹਿਬ ਦੇ ਵਿੱਚ ਸਭ ਤੋਂ ਵੱਡੀ ਸੇਵਾ ਕੀਤੀ ਹੈ, ਅਸੀਂ ਉਹਨਾਂ ਦੀ ਔਲਾਦ ਹਾਂ। ਅਸੀਂ ਕਿਸੇ ਤੋਂ ਡਰਨ ਦਬਣ ਵਾਲੇ ਝੁਕਣ ਵਾਲੇ ਨਹੀਂ ਹੈਗੇ। ਜੋ ਗੱਲਾਂ ਅਸੀਂ ਗੁਰੂ ਗੋਬਿੰਦ ਸਿੰਘ ਦੀ ਔਲਾਦ ਆ, ਅਸੀਂ ਚਾਹੇ ਸਾਡਾ ਬੰਦ ਬੰਦ ਕੱਟਿਆ ਜਾਵੇ, ਅਸੀਂ ਕਿਤੋਂ ਡਰਨ ਦਬਣ ਵਾਲੇ ਝੁਕਣ ਵਾਲੇ ਨਹੀਂ ਹੈਗੇ। ਪੰਜਾਬ ਦੇ ਲੋਕੋ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜਿੰਨੇ ਵੀ ਵਿਦੇਸ਼ਾਂ ਦੇ ਵਿੱਚ ਬੈਠੇ ਇੱਥੇ ਮੇਰੇ ਭਰਾ ਨੇ, NRI ਭਰਾ, ਨੌਜਵਾਨ ਮੇਰੇ ਭਰਾ ਨੇ ਵਿਦੇਸ਼ਾਂ ਦੇ ਵਿੱਚ ਮੈਨੂੰ ਬੈਠੇ ਨੇ, ਸਾਰੀਆਂ ਗੱਲਾਂ ਹੁਣ ਮੈਨੂੰ ਦੱਸਦੇ ਆਏ ਨੇ। ਅੱਗੇ ਵਿਦੇਸ਼ਾਂ ਦੇ ਵਿੱਚੋਂ ਜਿੰਨੇ ਵੀ ਭਰਾ ਬੈਠੇ ਨੇਗੇ, ਉਹਨਾਂ ਨੇ ਬਹੁਤ ਵੱਡੀ ਤੇਰੇ ਹੱਕ ਦੇ ਵਿੱਚ ਹਾਂ ਦਾ ਨਾਰਾ ਮਾਰਿਆ। ਤੁਹਾਡਾ ਅਸੀਂ ਕਿਸੇ ਦਾ ਦੇਣਾ ਨਹੀਂ ਦੇ ਸਕਦੇ, ਪਰ ਗੱਲ ਐ ਆ ਵੀ ਲੜਾਈ ਪੰਜਾਬ ਦੀ ਆ, ਪੰਜਾਬ ਦੇ ਲੋਕਾਂ ਦੀ ਲੜਾਈ ਆ। ਚਾਹੇ ਜਾਨ ਚਲੀ ਜਾਵੇ, ਹਮੇਸ਼ਾ ਲੜਦੇ ਰਵਾਂਗੇ। ਐਵੇਂ ਨੂੰ ਕਦੇ ਦਬਾਂਗੇ ਨਹੀਂ, ਕਦੇ ਝੁਕਾਂਗੇ ਨਹੀਂ, ਕਦੇ ਆਵਾਜ਼ ਆ ਜਿਹੜੀ ਇਹ ਕਦੇ ਨੀਵੀਂ ਨਹੀਂ ਹੋਊਗੀ। ਪਰ ਹੁਣ ਮੈਂ ਜਿਹੜਾ ਤੁਹਾਨੂੰ ਮੈਂ ਦੱਸ ਦਿੰਦਾ ਕਿ ਟਾਈਫਾਇਡ ਮੇਰਾ ਕਈ ਦਿਨਾਂ ਤੋਂ ਮੈਨੂੰ ਉੱਤੋਂ ਦਾ ਹੀ ਮੈਨੂੰ ਬੁਖਾਰ ਬਹੁਤ ਚੜਦਾ ਆਇਆ।
ਮੇਰਾ ਬੁਖਾਰ ਉਤਰਿਆ ਹੀ ਨਹੀਂ, ਮੈਂ ਰੋਜ਼ ਗੋਲੀਆਂ ਲੈਂਦਾ ਹਾਂ। ਮੇਰੇ ਸਰੀਰ ਦਾ ਮਤਲਬ 6-7 ਕਿਲੋ ਤਾਂ ਮੇਰਾ ਵਜ਼ਨ ਘਟ ਗਿਆ। ਇਸ ਕਰਕੇ ਜਿਹੜੀਆਂ ਜਿਹੜੀਆਂ ਗੱਲਾਂ ਮੀਡੀਆ ਦੇ ਕੋਲ ਸਵਾਲ ਨੇਗੇ, ਲੋਕਾਂ ਦੇ ਸਵਾਲ ਨੇਗੇ, ਉਹ ਜਿਵੇਂ ਕਿ ਸਾਡੇ ਜਥੇਬੰਦੀਆਂ ਨੇ ਜਿਹੜਾ ਸਾਥ ਦਿੱਤਾ, ਮੈਂ ਉਹਨਾਂ ਨੂੰ ਬਿਠਾ ਕੇ ਨਾ ਉਹ ਸਾਰੀਆਂ ਗੱਲਾਂ ਮੈਂ ਕਰਨੀਆਂ ਨੇਗੀਆਂ। ਰੋਜੂ ਮਾਨਸਾ ਜੀ ਦਾ, ਸਾਡੇ ਬਾਪੂ ਦਾ ਖੁੰਡੇ ਵਾਲੇ ਦਾ ਬਹੁਤ ਬਹੁਤ ਧੰਨਵਾਦ। ਹਰਮੀਤ ਕਾਦੀਆਂ ਜੀ ਦਾ ਬਹੁਤ ਬਹੁਤ ਧੰਨਵਾਦ। ਬਾਈ ਜੇ ਕਿਸੇ ਦਾ ਨਾਂ ਬੋਲਣ ਕੰਨੀ ਰਹਿ ਗਿਆ ਹੋਇਆ ਨਾ, ਮੈਨੂੰ ਮਾਫ ਕਰ ਦਿਓ ਯਾਰ ਹਨਾ। ਇਸ ਕਰਕੇ
ਲੱਖਾ ਸਿਧਾਣਾ ਜਿੰਦਾਬਾਦ, ਲੱਖਾ ਸਿਧਾਣਾ ਜਿੰਦਾਬਾਦ।
ਤੇ ਇਸ ਕਰਕੇ ਵੀਰੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੁਹਾਡਾ ਮੇਰੇ ਪਿੰਡ ਦੇ ਨਗਰ ਨਿਵਾਸੀ ਕੋਟ ਉਹਨਾਂ ਦਾ, ਮਾਵਾਂ ਦਾ, ਭੈਣਾਂ ਦਾ, ਨੌਜਵਾਨਾਂ ਦਾ, ਵੀਰਾਂ ਦਾ ਬਹੁਤ ਬਹੁਤ ਧੰਨਵਾਦ, ਮਾਵਾਂ ਦਾ ਜਿਨ੍ਹਾਂ ਨੇ ਦੁਆਵਾਂ ਕਰੀਆਂ। ਪਰ ਜਿਹੜੀ ਪੰਜਾਬ ਦੀ ਲੜਾਈ ਹੈ, ਦੁਬਾਰੇ ਫਿਰ ਦੱਸ ਦਿੰਦਾ ਵੀ ਚਾਹੇ ਜਾਨ ਚਲੀ ਜਾਵੇ ਯਾਰ, ਇਹ ਲੜਾਈ ਕਦੇ ਵੀ ਨਹੀਂ ਉਵੇਂ ਜਿੱਕੂ ਜਿਹੜੀ ਆਵਾਜ਼ ਬੁਲੰਦ ਰਹੂਗੀ। ਤੁਹਾਡਾ ਸਾਰ ਪਰਮਿੰਦਰ ਧੋਤੇ ਦਾ ਗੱਲ ਦਿੱਲੀ ਵਾਲੀ ਸੁਣ ਲਓ। ਜਿਹੜਾ ਸਾਡੇ ਕਿਸਾਨ ਜਥੇਬੰਦੀ ਦਾ ਪ੍ਰੋਗਰਾਮ ਹੈ, ਲੜਾਈ ਇਕੱਲੇ ਕਿਸਾਨ ਆਗੂਆਂ ਦੀ ਨਹੀਂ ਹੈਗੀ, ਇਹ ਲੜਾਈ ਤੁਹਾਡੀ ਹੈ, ਕਿਸਾਨਾਂ ਦੀ ਲੜਾਈ ਆ, ਮਜ਼ਦੂਰਾਂ ਦੀ ਲੜਾਈ ਹੈ। ਸਾਨੂੰ ਇੱਥੇ ਜਾਤਾਂ ਪਾਤਾਂ ਦੇ ਨਾਮ ਤੇ ਪਾੜਿਆ ਜਾਂਦਾ। ਸਾਡੇ ਕਿਸਾਨ ਜਥੇਬੰਦੀਆਂ ਨੇ ਕਰਜ਼ਾ ਜਿਹੜਾ ਮਜ਼ਦੂਰਾਂ ਦੀ ਵੀ ਤਾਰਨ ਦੀ ਗੱਲ ਕਰੀਏ, ਮਜ਼ਦੂਰਾਂ ਦਾ ਵੀ ਕਰਜ਼ਾ ਮਾਫ ਹੋਣਾ ਚਾਹੀਦਾ। ਇਸ ਕਰਕੇ ਪੰਜਾਬ ਦੇ ਲੋਕੋ, ਹੁਣ ਮੇਰੀ ਜਿਹੜੀ ਕੱਲ ਨੂੰ ਜਾਂ ਪਰਸੋਂ ਨੂੰ ਮੈਂ ਦਿੱਲੀ ਵੱਲ ਚਾਲੇ ਪਾ ਦੇਣੇ ਆ, ਜਿਹੜਾ ਸਾਡਾ ਜਿਵੇਂ ਵੀ ਸਾਡੇ ਆਗੂ ਸਾਹਿਬਾਨ ਕਹਿਣਗੇ, ਉਹਨਾਂ ਦੇ ਆਗੂਆਂ ਦੇ ਮੇਰਾ ਚਰਨਾਂ ਦੇ ਵਿੱਚ ਸਿਰ ਝੁਕਦਾ। ਜਿਹੜੀ ਪੰਜਾਬ ਦੀ ਲੜਾਈ ਆ ਉਹ ਮੇਰੇ ਤੋਂ ਜਾਰੀ ਰਹੂਗੀ। ਮੈਂ ਜਥੇਬੰਦੀ ਦਾ ਕਿਸੇ ਦਾ ਨਾਂ ਤਾਂ ਨਹੀਂ ਰਹਿ ਗਿਆ ਬੋਲਣ ਤੇ ਹੈ। ਤੇ ਡਕੌਂਦਾ ਦਾ, ਸਮੁੱਚੀਆਂ ਜਥੇਬੰਦੀਆਂ ਦਾ, ਕਾਦੀਆਂ ਦਾ, ਸਾਰੀਆਂ ਦਾ ਜਥੇਬੰਦੀਆਂ ਦਾ, ਜਿੰਨੀਆਂ ਦਾ ਵੀ ਮੈਂ ਉਗਰਾਹਾਂ ਦਾ ਵੀ ਇੱਥੇ ਧੰਨਵਾਦ ਕਰਦਾ, ਕਿਉਂਕਿ ਸਾਡੇ ਪਿੰਡ ਦੇ ਵਿੱਚ ਉਗਰਾਹਾਂ ਜਥੇਬੰਦੀ ਹੈ। ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਕਿਉਂਕਿ ਲੜਾਈ ਪੰਜਾਬ ਦੀ ਹੈ, ਲੜਾਈ ਲੋਕਾਂ ਦੀ ਹੈ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਬਾਕੀ ਜੋ ਕੁਝ ਮੀਡੀਆ ਦੇ ਸਵਾਲ ਨੇਗੇ, ਉਹ ਮੈਂ ਥੋੜੇ ਦਿਨ ਮੈਂ ਠੀਕ ਹੋਇਆ, ਮੈਂ ਦਵਾਈ ਦਵਾਈ ਲੈ ਲਾਂ, ਤੁਸੀਂ ਫਿਕਰ ਨਾ ਕਰਿਓ ਬਾਈ, ਤੁਹਾਡੇ ਜਿਵੇਂ ਤੁਸੀਂ ਕਹੋਗੇ।
ਅੰਮ੍ਰਿਤਪਾਲ ਖਾਲਸੇ ਨੂੰ ਵੀ ਸੁਣਾਵਾਂਗੇ ਬਾਈ, ਅੰਮ੍ਰਿਤਪਾਲ ਖਾਲਸੇ ਨੂੰ ਜਰਾ ਉਹਦੇ ਬਾਰੇ ਬੋਲ।
ਹਾਂਜੀ, ਚੜੂਨੀ ਸਾਹਿਬ ਦਾ ਵੀ ਬਹੁਤ ਬਹੁਤ ਧੰਨਵਾਦ। ਸਿੱਖ ਜਥੇਬੰਦੀਆਂ ਦਾ, ਜਿੰਨੀਆਂ ਵੀ ਸਿੱਖ ਜਥੇਬੰਦੀਆਂ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੇ ਬਾਈ ਲੱਖਾ ਬੋਲੂਗਾ ਹੁਣ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ।
ਅਸਲ ਗੱਲ ਸੁਣ ਲਓ ਬਾਈ, ਅਸਲ ਗੱਲ ਧੰਨਵਾਦ ਹੈ ਇਸ ਮਿੱਟੀ ਦਾ ਜਿਹੜੀ ਮਿੱਟੀ ਤੇ ਤੁਸੀਂ ਪੈਦਾ ਹੋਏ ਆ, ਕਿਉਂਕਿ ਇਹ ਮਿੱਟੀ ਨਾ ਕਦੇ ਦਬੀ ਆ, ਨਾ ਕਦੇ ਝੁਕੀ ਆ। ਕਹਿੰਦੇ ਹਰ ਮਿੱਟੀ ਦੀ ਆਪਣੀ ਖਸਲਤ ਹੁੰਦੀ ਆ, ਹਰ ਮਿੱਟੀ ਇੱਧਰ ਹੋ।
ਹਰ ਮਿੱਟੀ ਦੀ ਆਪਣੀ ਖਸਲਤ ਹੁੰਦੀ ਹੈ, ਹਰ ਮਿੱਟੀ ਕੁੱਟਿਆਂ ਨਹੀਂ ਭੁਰਦੀ ਹੁੰਦੀ। ਇਹ ਉਹ ਮਿੱਟੀ ਦੇ ਤੁਸੀਂ ਜਾਏ ਹੋ, ਜਦੋਂ ਜਦੋਂ ਤੁਹਾਡੇ ਤੇ ਜ਼ੁਲਮ ਵਧਿਆ, ਤੁਸੀਂ ਜ਼ੁਲਮ ਦਾ ਡਟ ਕੇ ਮੁਕਾਬਲਾ ਕੀਤਾ। ਬਿਲਕੁਲ, ਧੰਨਵਾਦ ਜੀ। ਸਾਬਕਾ ਸੈਨਿਕ ਸਾਡੇ ਆਏ ਨੇ।
ਮੈਂ ਸਾਬਕਾ ਸੈਨਿਕ ਆਏ ਹੋਏ ਨੇ, ਮੈਂ ਨਾਂ ਭੁੱਲ ਗਿਆ, ਮੁਕਤਸਰ ਤੋਂ ਆਏ ਹੋਏ ਨੇਗੇ। ਜਿੰਨੇ ਵੀ ਫੌਜੀ ਸਾਡੇ ਅਵਤਾਰ ਸਿੰਘ ਆਏ ਹੋਏ ਨੇਗੇ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਮੈਂ। ਕਿਰਪਾਲ ਸਿੰਘ ਜੀ ਦਾ ਬਹੁਤ ਬਹੁਤ ਧੰਨਵਾਦ।
ਸੋ ਇਸ ਤੋਂ ਬਾਅਦ ਆਪਾਂ ਹਲੇ 10 ਮਿੰਟ ਤੇ 15 ਲਾਉਣੇ ਆ। ਕਾਕਾ ਸਿੰਘ ਕੋਟੜਾ, ਭਾਰਤੀ ਕਿਸਾਨ ਜਿਹੜੇ ਸਿੱਧੂਪੁਰ ਤੋਂ, ਉਹਨਾਂ ਨੇ ਤੁਹਾਡੇ ਨਾਲ ਵਿਚਾਰਾਂ ਦੀ ਸਾਂਝ ਪਾਉਣੀ ਹੈ। ਸੋ ਮੇਰਾ ਵੀਰ, ਆਪਾਂ 10 ਮਿੰਟ ਉਹਨਾਂ ਦੀ ਗੱਲਬਾਤ ਸੁਣਨੀ ਹੈ। ਉਸ ਤੋਂ ਬਾਅਦ ਮੀਡੀਆ ਨੂੰ ਮੇਰੀ ਬੇਨਤੀ ਹੈ ਕਿ ਜਿਹੜੇ ਸਾਰੇ ਪਰਚਿਆਂ ਬਾਰੇ ਕੀ ਬਣਿਆ, ਜਿਹੜਾ ਧਨੌਲੇ ਪਰਚਾ ਹੋਇਆ ਸੀ ਉਹਦੇ ਬਾਰੇ ਕੀ ਬਣਿਆ, ਜਾਂ ਹੋਰ ਪਰਚਿਆਂ ਬਾਰੇ ਜਿਹੜੀਆਂ ਗੱਲਾਂ ਬਾਤਾਂ ਨੇ, ਉਹ ਸਾਡੇ ਕੋਲ ਸਾਰਾ ਆ ਗਿਆ ਰਿਕਾਰਡ, ਉਹ ਵੀ ਤੁਹਾਡੇ ਸਾਹਮਣੇ ਰੱਖਾਂਗੇ। ਇੱਥੇ ਘਰੇ ਹੀ ਆਪਾਂ ਜਿਹੜੀ ਮੀਡੀਆ ਦੇ ਨਾਲ ਸਾਡੇ ਇੱਕ ਦੋ ਹਲੇ ਆਗੂ ਜਿਹੜੇ ਉਹ ਰਹਿ ਗਏ ਆ, ਉਹ ਪਿੱਛੇ ਆ, ਸਰੀਰ ਫੂਲ ਵਰਗਰਾਂ ਨੇ ਆਉਣਾ ਹੈ, ਉਹਨਾਂ ਨੂੰ ਆ ਜਾਣ ਦਿਓ, ਉਹਨਾਂ ਨਾਲ ਗੱਲਬਾਤ ਰੱਖਾਂਗੇ। ਉਸ ਤੋਂ ਪਹਿਲਾਂ ਆਪਾਂ 10 ਮਿੰਟ ਇੱਥੇ ਗੱਲਬਾਤ ਕਰਨੀ ਹੈ, ਤੁਹਾਨੂੰ ਕਿ ਉਹ ਆਪਣੇ ਵਿਚਾਰ ਤੁਹਾਡੇ ਨਾਲ ਸਾਂਝੇ ਕਰਨਗੇ।
ਪਿੰਡ ਕੋਟਦੁਨਾ ਦੇ ਵਿੱਚ ਪਹੁੰਚੇ ਸਾਰੇ ਹੀ ਤੁਸੀਂ ਜਿੰਨੇ ਵੀ bhanasidhu ਨੂੰ ਪਿਆਰ ਕਰਨ ਵਾਲੇ ਨੌਜਵਾਨ ਆਪਦਾ ਕੰਮ ਧੰਦਾ ਛੱਡ ਕੇ ਇੱਥੇ ਪਹੁੰਚੋ। ਸਭ ਤੋਂ ਪਹਿਲਾਂ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਸਤਿ ਸ਼੍ਰੀ ਅਕਾਲ ਬਾਈ ਜੀ।
ਜਿੱਦੇ ਆਪਾਂ ਨੂੰ ਇਹ ਪਰਿਵਾਰ ਮਿਲਿਆ, ਸਾਡੀਆਂ ਉਹਦੇ ਪੰਜਾਬ ਦੇ ਵਿੱਚ ਕਾਨਫਰੰਸ ਸੀ ਰੋਪੜ ਦੇ ਵਿੱਚ, ਸਰਪੰਚ ਸਾਹਿਬ ਮਿਲੇ, bhanasidhu ਦੇ ਆਪਣੇ ਭਾਈ ਮਿਲੇ। ਤਾਂ ਜਦੋਂ ਇਹਨਾਂ ਨੇ ਗੱਲ ਰੱਖੀ ਕਿ ਸਾਨੂੰ ਡਰ ਹੈ ਪੰਜਾਬ ਸਰਕਾਰ ਵੱਲੋਂ ਕਿ ਸਾਡੇ ਤੇ ਲਗਾਤਾਰ ਪਰਚੇ ਹੋਣੇ ਆ, ਅਸੀਂ ਉਹਤੇ ਇਹੀ ਸੁਝਾਅ ਦਿੱਤਾ ਸੀ ਕਿ ਪਰਚਿਆਂ ਵਾਲੀ ਪਰਵਾਹ ਨਾ ਕਰੋ।